ਹਾਂ, ਦੱਸ।
ਵੀਹ ਫੋਨ ਕੀਤੇ, ਫੋਨ ਕਿਉਂ ਨਹੀਂ ਚੁੱਕਦੇ?
ਆ, ਫੋਨ, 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 ਜਦੋਂ ਵੇਖੋ ਫੋਨ। ਆ ਫੜ ਆਪਣਾ ਸੂਟ।
ਮੇਰਾ ਸੂਟ? ਇਹ ਕਿੱਥੋਂ ਲਿਆਂਦਾ ਆ?
ਬਾਟਾ ਚੌਂਕ ਸ਼ਰਤ ਲੱਗੀ, ਕਹਿੰਦੇ ਜਿਹੜਾ ਪੂਰੀ ਬੋਤਲ ਪੀਊਗਾ ਉਹ- ਉਹਦੀ ਘਰ ਵਾਲੀ ਨੂੰ ਇੱਕ ਨੈਲਨ ਦਾ ਵਧੀਆ ਜਿਹਾ ਸੂਟ ਤੇ ਇੱਕ ਮੇਕਅਪ ਕਿੱਟ ਦਿੱਤੀ ਜਾਊਗੀ।
ਚੱਲ ਸੂਟ ਤੇ ਠੀਕ ਆ, ਉਹ ਮੇਕਅਪ ਕਿੱਟ ਕਿੱਥੇ ਆ?
ਮੇਕਅਪ ਕਿੱਟ ਕਿੱਥੇ ਆ? ਉਹ ਚਾਰ ਪੈਗ ਰਹਿੰਦੇ ਸੀ ਅਜੇ ਲਾਉਣ ਵਾਲੇ, ਤੂੰ ਪਹਿਲਾਂ ਹੀ ਫੋਨ, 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 ਘਰ ਆ ਜੂ, ਘਰ ਆ ਜੂ। ਰਹਿ ਗਈ ਨਾ ਹੁਣ ਤੇਰੀ ਮੇਕਅਪ ਕਿੱਟ ਉੱਥੇ। ਤੂੰ ਨਹੀਂ ਤੂੰ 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 ਨਹੀਂ ਜਰ ਸਕਦੀ ਮੇਰੀ ਤਰੱਕੀ ਵੇਖ ਕੇ ਵੀ ਮੈਂ ਕਿਤੇ ਤਰੱਕੀ ਕਰਨ ਡਿਆ, ਕਿਤੇ ਜਿੱਤਣ ਡਿਆ। ਮੈਂ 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 ਦੱਸ, ਮੈਂ ਮੈਂ ਰੋਜ਼ ਦਾਰੂ ਪੀਣਾ ਹੈ? ਆ ਆ ਹਫਤੇ 'ਚ ਕਿਤੇ ਪੰਦਰਾਂ ਵੀਹ ਵਾਰੀ ਪੀ ਲਈਦੀ ਆ ਤੇ ਤੂੰ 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 ਪਹਾੜ ਹੀ ਬਣਾ ਦਿੰਦੀ ਆ। ਫੋਨ ਤੇ ਫੋਨ, ਫੋਨ ਤੇ ਫੋਨ। ਫੋਨ ਫੋਨ ਜ਼ਰੂਰੀ ਆ ਕਿ ਆ ਆ ਤੇਰੇ ਸ਼ੌਂਕ ਜ਼ਰੂਰੀ ਹੈ?
ਉਹ ਹੁਣ ਕਿੱਦਣ ਲੱਗਣੀ ਸ਼ਰਤ?
ਆ ਹੁਣ ਹੁਣ ਵੇਖੋ ਕਿੱਦਣ ਲੱਗਦੀ ਹੈ ਸ਼ਰਤ, ਹੁਣ ਜਿੱਦਣ।